ਹੈਗਾ ਜੀ।
ਗੰਗਾ ਮਾਈ ਚੱਲ ਰਹੀ ਆ। ਕਿਉਂ ਬਾਬਾ ਦਿਆਲ ਦਾਸ ਮਹਾਰਾਜ ਜੀ ਇਹਨਾਂ ਕੋਲ ਆਏ ਸੀਗੇ।
ਗੰਗਾ ਮਈਆ ਚੱਲ। ਅੱਛਾ ਜੀ। ਕਿੰਨੀ ਸ਼ਾਂਤੀ ਹੈ ਜੀ ਇਸ ਏਰੀਏ 'ਚ।
ਸ਼ਾਂਤੀ ਜੀ, ਹਵਾ ਦਾ ਵਾਤਾਵਰਣ ਬਹੁਤ ਸ਼ੁੱਧ।
ਜੀ।
ਬਹੁਤ ਘੱਟ ਪਤਾ ਜੀ।
ਹਾਂਜੀ, ਤੇ ਨਾ ਇਹ ਜੀ ਇਹ ਮਤਲਬ ਪਾਣੀ ਆ ਰਿਹਾ ਬਿਨਾਂ ਬੋਰ ਤੋਂ ਆ ਰਿਹਾ ਜੀ।
ਬਿਨਾਂ ਸਭ ਕੁਝ ਤੋਂ ਜੀ, ਚੌਵੀ ਘੰਟੇ ਪਾਣੀ।
ਠੀਕ ਹੈ ਜੀ।
ਤੇ ਦੋ ਟਾਈਮ ਮੈਂ ਇੱਥੇ ਰਹਿਣਾ, ਸਾਰਾ ਦਿਨ ਵੀ ਰਹਿਣਾ।
पता नहीं क्यों ਇੱਥੇ ਗੰਦ ਪੜਦਾ ਨਾ, ਗੰਦ ਪਾਤੇ, दारू पीते शाम को आके ਇੱਥੇ।
ਅੱਛਾ ਜੀ।
ਬੋਤਲਾਂ ਕਾਂਚ ਕੂਚ ਫੇਂਕ देते हैं।
ਤਾਂ ਬੰਦ ਕਰਤਾ। ਲੋਕਾਂ ਨੇ ਗੰਦ ਬਹੁਤ ਪਾਉਣਾ ਸ਼ੁਰੂ ਕਰਤਾ ਸੀਗਾ ਤਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਜਾ ਰਹੇ ਹਾਂ ਇੱਕ ਨਵੀਂ ਲੋਕੇਸ਼ਨ ਤੇ। ਇਹ ਲੋਕੇਸ਼ਨ ਹੁਸ਼ਿਆਰਪੁਰ ਤੋਂ ਜਦੋਂ ਅਸੀਂ ਚੱਬੇਵਾਲ ਨੂੰ ਜਾਂਦੇ ਹਾਂ, ਚੱਬੇਵਾਲ ਤੋਂ ਤਕਰੀਬਨ ਵੀਹ ਕਿਲੋਮੀਟਰ ਦੀ ਦੂਰੀ ਤੇ ਇੱਕ ਪਿੰਡ ਆ ਮੈਲੀ। ਮੈਲੀ ਦਾ ਡੈਮ ਬਹੁਤ ਮਸ਼ਹੂਰ ਹੋਇਆ। ਮੈਲੀ ਤੋਂ ਬਾਅਦ ਜਦੋਂ ਅਸੀਂ ਅੱਗੇ ਜਾਂਦੇ ਹਾਂ, ਅੱਗੇ ਜਾ ਕੇ ਇੱਕ ਜੰਗਲ ਦੇ ਵਿੱਚ ਇੱਕ ਆਸ਼ਰਮ ਬਣਿਆ ਹੋਇਆ ਆ। ਤੁਸੀਂ ਉਸ ਸਥਾਨ ਦਾ ਨਾਮ ਬਾਬਾ ਦਿਆਲ ਦਾਸ ਜੀ ਦਾ ਆ, ਜਿਨ੍ਹਾਂ ਨੇ ਤਪ ਕਰਕੇ, ਤਪੱਸਿਆ ਕਰਕੇ ਉਸ ਟਾਈਮ ਦੇ ਵਿੱਚ ਜਦੋਂ ਉੱਥੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਸੀ, ਗੰਗਾ ਮਈਆ ਤੋਂ ਰਿਕੁਐਸਟ ਕਰਕੇ, ਬੇਨਤੀ ਕਰਕੇ, ਉਹਨਾਂ ਨੂੰ ਉਹਨਾਂ ਦਾ ਨਾਮ ਜਪ ਕੇ ਉਹਨਾਂ ਤੋਂ ਪਾਣੀ ਮੰਗਿਆ ਸੀ ਅਤੇ ਗੰਗਾ ਮਈਆ ਦੀ ਅਪਾਰ ਕਿਰਪਾ ਦੇ ਚੱਲਦਿਆਂ ਉੱਥੇ ਉਹਨਾਂ ਨੂੰ ਪਾਣੀ ਦੀ ਇੰਨੀ ਜ਼ਿਆਦਾ ਵਿਵਸਥਾ ਹੋ ਗਈ ਕਿ ਸਾਲ ਦੇ ਤਿੰਨ ਸੌ ਪੈਂਹਠ ਦਿਨ ਉੱਥੇ ਪਾਣੀ ਗੰਗਾ ਮਈਆ ਦੀ ਕਿਰਪਾ ਨਾਲ ਆਉਂਦਾ ਆ, ਚੱਲਦਾ ਰਹਿੰਦਾ ਆ। ਉਹ ਭਰਦੇ ਰਹਿੰਦੇ ਆਪਣਾ ਖੂਹ, ਆਪਣੇ ਲਈ ਵਰਤਦੇ ਆ। ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਪਾਣੀ ਕਿੱਥੋਂ ਆਉਂਦਾ ਆ। ਪਹਾੜਾਂ ਦੇ ਵਿੱਚੋਂ ਵੀ ਨਿਕਲਦਾ ਆ, ਕਦੀ ਉਹ ਦੇਖਦੇ ਆ ਪਹਾੜ ਦੇ ਥੱਲਿਓਂ ਨਿਕਲਦਾ ਹੁੰਦਾ, ਕਦੀ ਪਹਾੜ ਦੇ ਉੱਪਰੋਂ ਆ ਜਾਂਦਾ ਆ, ਪਰ ਉਹਨਾਂ ਨੂੰ ਹਜੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਪਾਣੀ ਕਿੱਥੋਂ ਆ। ਆਪਾਂ ਚਲਾਂਗੇ ਅੱਜ, ਉਹ ਜਾ ਕੇ ਸਥਾਨ ਦੇਖਾਂਗੇ, ਉਹਨਾਂ ਨੂੰ ਪੁੱਛਾਂਗੇ ਕਿ ਇਹ ਜਿਹੀ ਚਮਤਕਾਰ ਵਾਲੀ ਥਾਂ ਤੁਹਾਨੂੰ ਦਿਖਾਵਾਂਗੇ ਆਪਾਂ। ਨਾਲੇ ਬਾਬਾ ਜੀ ਨਾਲ ਗੱਲ ਕਰਾਂਗੇ ਕਿ ਉਹਨਾਂ ਦੇ ਕਿਹੜੇ ਗੁਰੂ ਮਹਾਰਾਜ ਨੇ ਇੰਨਾ ਤਪ ਕੀਤਾ ਸੀਗਾ ਅਤੇ ਜਿਨ੍ਹਾਂ ਦੀ ਕਿਰਪਾ ਨਾਲ ਉਹਨਾਂ ਨੂੰ ਜਿਨ੍ਹਾਂ ਦੀ ਕਿਰਪਾ ਨਾਲ ਉੱਥੇ ਉਹਨਾਂ ਨੂੰ ਪਾਣੀ ਮਿਲਿਆ। ਆਜੋ ਮਿਲਦੇ ਹਾਂ ਜਾ ਕੇ, ਕਰਦੇ ਹਾਂ ਗੱਲਬਾਤ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਉਸ ਜਗ੍ਹਾ ਦੇ ਜਿੱਥੇ ਆਪਾਂ ਜਾ ਰਹੇ ਹਾਂ। ਜੰਗਲ ਦੇ ਵਿੱਚ ਹੋ ਕੇ ਜਾਣਾ ਪੈਂਦਾ ਹੈ ਅਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਦ੍ਰਿਸ਼ ਆ। ਇੱਕ ਕੁਦਰਤ ਵੱਲੋਂ ਵਧੀਆ ਚੀਜ਼ ਇਸ ਪਿੰਡ ਨੂੰ ਮਿਲੀ ਹੋਈ ਆ ਅਤੇ ਪਿੰਡ ਵਾਸੀ ਵੀ ਇੱਥੇ ਆ ਕੇ ਕਹਿੰਦੇ ਰਸਤਾ ਵਗੈਰਾ ਬਣਾਉਂਦੇ ਰਹਿੰਦੇ ਆ ਕਿ ਜਿਹੜੇ ਮੁਸਾਫਰ ਆਉਂਦੇ ਆ ਇੱਧਰ ਨੂੰ, ਉਹਨੂੰ ਦਿੱਕਤ ਨਾ ਹੋਵੇ। ਰਸਤੇ ਵਿੱਚ ਵੀ ਦੋ ਤਿੰਨ ਟਰਾਲੀਆਂ ਸੀ, ਉਹ ਰਸਤਾ ਬਣਾ ਰਹੇ ਸੀਗੇ ਅਤੇ ਅਸੀਂ ਵੀ ਜਾ ਰਹੇ ਸੀ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕੀਤੀ ਅਤੇ ਸ ਰਸਤਾ ਵਗੈਰਾ ਸਾਨੂੰ ਨਹੀਂ ਪਤਾ ਲੱਗਦਾ ਪਿਆ ਸੀ। ਫਿਰ ਅਸੀਂ ਜੰਗਲ ਵਿੱਚ, ਕਿਉਂਕਿ ਜੰਗਲ ਦੇ ਵਿੱਚ ਬਹੁਤ ਘੱਟ ਲੋਕ ਆ ਜਿਹੜੇ ਆਉਂਦੇ ਆ, ਪਰ ਉਸ ਸਥਾਨ 'ਤੇ ਕਾਫੀ ਸੇਵਾ ਚੱਲਦੀ ਪਈ ਸੀ ਅਤੇ ਉਹਨਾਂ ਨਾਲ ਜਾ ਕੇ ਗੱਲਬਾਤ ਵੀ ਕੀਤੀ। ਆਜੋ ਤੁਹਾਨੂੰ ਲੈ ਚੱਲਦੇ ਹਾਂ ਉਸ ਸਥਾਨ ਵੱਲ ਨੂੰ, ਕਰਦੇ ਹਾਂ ਬਾਬਾ ਜੀ ਦੇ ਨਾਲ ਗੱਲਬਾਤ।
ਲਓ ਜੀ, ਆ ਗਏ ਆ ਉਸ ਸਥਾਨ ਤੇ, ਤਪ ਸਥਾਨ ਤੇ ਆ ਗਏ ਆ ਜੀ। ਇੱਥੇ ਜਾ ਰਹੇ ਸੀ, ਰਸਤੇ ਵਿੱਚ ਜਿਹੜਾ ਸੱਜੇ ਰਾ- ਸੱਜੇ ਪਾਸੇ ਇੱਕ ਇਹਨਾਂ ਨੇ ਖੂਹੀ ਬਣਾਈ ਹੋਈ ਆ। ਸਾਨੂੰ ਦੱਸਿਆ ਸੀ ਇਹ ਖੂਹੀ ਤੇ ਸਾਨੂੰ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਸੀ ਪਾਣੀ ਕਿੱਥੋਂ ਆਉਂਦਾ ਆ। ਬਾਕੀ ਸੱਚ ਸੱਚੀ ਗੱਲ ਆ ਜੀ ਕਿ ਇਹ ਪਾਣੀ ਕਿੱਥੋਂ ਆ ਰਿਹਾ, ਪਹਾੜ ਦੇ ਵਿੱਚੋਂ ਕਿੱਦਾਂ ਭਰਦੀ ਆ। ਅਪਾਰ ਕਿਰਪਾ ਹੈ ਗੰਗਾ ਮਈਆ ਦੀ। ਆ ਤੁਹਾਨੂੰ ਦਿਖਾਉਂਦੇ ਆ, ਜਾ ਰਹੇ ਸੀ ਉੱਧਰ। ਆਹ ਖੂਹੀ ਹੈ ਜੀ, ਇਹਨਾਂ ਨੇ ਖੂਹੀ ਨੂੰ ਪੱਕਾ ਕੀਤਾ ਹੋਇਆ ਹੈ ਜੀ ਵਿੱਚ ਤੇ ਉੱਪਰ ਟੀਨਾਂ ਦਿੱਤੀਆਂ ਹੋਈਆਂ, ਥੱਲੇ ਟੂਟੀ ਆ, ਜੇ ਕਿਸੇ ਨੇ ਪਾਣੀ ਪੀਣਾ ਆ ਪਾਣੀ ਪੀ ਵੀ ਸਕਦੇ ਆ। ਬਹੁਤ ਠੰਡਾ ਪਾਣੀ ਆ ਤੇ ਬਹੁਤ ਹੀ ਸਾਫ਼ ਪਾਣੀ ਆ। ਬਾਕੀ ਜਾ ਕੇ ਬਾਬਾ ਜੀ ਨਾਲ ਕਰਦੇ ਆ ਗੱਲ। ਆਜੋ ਤੁਹਾਨੂੰ ਬਾਬਾ ਜੀ ਨਾਲ ਗੱਲਬਾਤ ਕਰਾਉਂਦੇ ਆ, ਨਾਲੇ ਕਰਾਉਂਦੇ ਆ ਸਥਾਨ ਦੇ ਦਰਸ਼ਨ। ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਅਸੀਂ ਜੰਗਲ 'ਚ ਆਏ ਸੀਗੇ, ਇਹ ਸਾਨੂੰ ਪਤਾ ਲੱਗਾ ਸੀ ਇੱਥੇ ਕਿ ਬਹੁਤ ਇੱਕ ਮਹੱਤਵਪੂਰਨ ਜਗ੍ਹਾ ਹੈ ਜੀ।
ਹਾਂਜੀ।
ਸਾਨੂੰ ਇਸ ਜਗ੍ਹਾ ਬਾਰੇ ਥੋੜ੍ਹਾ ਜਿਹਾ ਵਿਸਤਾਰ ਕਰ ਦਿਓ ਜੀ।
ਠੀਕ।
ਇਹ ਕਿੰਨੀ ਸਦੀ? ਹਾਂਜੀ ਬਾਬਾ ਜੀ, ਇੱਕ ਦੱਸਿਓ, ਆਪਾਂ ਨੂੰ ਪਤਾ ਲੱਗਾ ਗੰਗਾ ਮਈਆ ਦਾ ਜਿਹੜਾ ਪਾਣੀ ਹੈ ਇੱਥੇ ਹਜ਼ਾਰ ਫੁੱਟ ਤੇ ਵੀ ਉੱਪਰ ਆਉਂਦਾ ਹੈ ਜੀ।
ਹਾਂਜੀ।
ਉਹਦਾ ਕੀ ਮਤਲਬ, ਕਿਹੜੀ ਅ, ਉਹ ਗੱਲ ਕੀ, ਕਿੱਦਾਂ ਗੱਲ ਆ ਜੀ ਉਹ?
ਉਹ ਬਾਬਾ ਮਿਹਰਦਾਸ ਮਹਾਰਾਜ ਜੀ ਨੇ ਹੀ ਇੱਥੇ ਪਾਣੀ ਨਹੀਂ ਸੀਗਾ, ਜਲ ਨਹੀਂ ਸੀਗਾ, ਭਗਤੀ ਕਰਦੇ ਕਰਦੇ ਨੇ ਫਿਰ ਮਜ਼ਦੂਰ ਮਿਸਤਰੀ ਲਗਾ ਕੇ ਬੋੜੀ ਸਾਹਿਬ ਤਿਆਰ ਕੀਤੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਬੋੜੀ ਸਾਹਿਬ ਤਿਆਰ ਕਰਕੇ ਫਿਰ ਜਿਹੜੇ ਕੰਮ ਪੂਰਾ ਹੋ ਗਿਆ ਤਾਂ ਮਿਸਤਰੀ ਕਹਿੰਦੇ ਕੰਮ ਹੋ ਗਿਆ ਪੂਰਾ, ਕਹਿੰਦੇ ਨਹੀਂ ਹੋਇਆ, ਕਹਿੰਦੇ ਉੱਪਰ ਪਰਨਾਲਾ ਲਾਓ।
ਠੀਕ ਹੈ ਜੀ। ਅੱਛਾ ਜੀ।
ਕਹਿੰਦੇ ਸਵੇਰ ਨੂੰ ਗੰਗਾ ਮਾਈ ਹਰਿਦੁਆਰ ਵਾਲੀ ਇੱਥੇ ਆ ਜਾਣੀ ਆ, ਤੁਸੀਂ ਦੋ ਵਜੇ ਤੋਂ ਲੈ ਕੇ ਚਾਰ ਵਜੇ ਦੇ ਵਿੱਚ ਵਿੱਚ ਆ ਜਾਓ, ਗੰਗਾ ਮਾਈ ਦੇ ਇਸ਼ਨਾਨ ਕਰੋ, ਤੁਹਾਨੂੰ ਅਠਾਹਠ ਤੀਰਥਾਂ ਦੇ ਇਸ਼ਨਾਨ ਇੱਥੇ ਹੀ ਪ੍ਰਾਪਤ ਹੋ ਜਾਣਗੇ।
ਅੱਛਾ। ਬਾਬਾ ਜੀ, ਜੰਗਲੀ ਜਾਨਵਰ ਇੱਥੇ ਤਕਰੀਬਨ ਹੈਗੇ ਆ, ਆਪਾਂ ਨੂੰ ਕਦੀ ਮਿਲੇ ਆ ਜੀ?
ਹਾਂਜੀ, ਮਿਲਦੇ ਆ ਜੀ।
ਅੱਛਾ ਜੀ।
ਸਾਂਭਰ ਵਗੈਰਾ, ਗੋਨਾ ਵਗੈਰਾ, ਸੂਰ ਵਗੈਰਾ ਵੀ, ਸਾਰੇ ਤਰ੍ਹਾਂ ਦੇ ਜਾਨਵਰ ਹੈ, ਪਰ ਲੁਕ ਛੁਪ ਕੇ ਬੰਦੇ ਉਹ ਡਰਦੇ ਆ, ਅੱਗੇ ਪਿੱਛੇ ਹੋ ਜਾਂਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਘ ਵੀ ਹੈਗੇ ਜੀ, ਬਾਘ ਵੀ ਹੈਗਾ ਜੀ।
ਅੱਛਾ, ਬਾਘ ਵੀ ਹੈਗੇ ਆ ਜੀ।
ਹਾਂਜੀ
ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਜੰਗਲ ਦੇ ਵਿੱਚ ਇਹ ਇੱਕ ਪ੍ਰਾਚੀਨ ਜਗ੍ਹਾ ਹੈ ਜੀ, ਤੇ ਜਿੱਥੇ ਗੰਗਾ ਮਈਆ ਦਾ ਵਾਸ ਵਾ। ਮਤਲਬ ਸਦੀਆਂ ਤੋਂ ਇਸ ਜੰਗਲ ਦੇ ਵਿੱਚ ਗੰਗਾ ਮਈਆ ਦਾ ਪਾਣੀ ਆਉਂਦਾ ਆ। ਇਹ ਤਾਂ ਬਹੁਤ ਅਦਭੁਤ ਜਗ੍ਹਾ ਹੈ ਜੀ ਫਿਰ, ਜਿੱਥੇ ਗੰਗਾ ਮਈਆ ਦਾ ਵਾਸ ਆ। ਜਿਹੜੇ ਤੁਸੀਂ ਦੱਸ ਰਹੇ ਸੀ ਆਪਣਾ ਘਰ ਪਹਿਲਾਂ ਪਹਾੜਾਂ ਦੇ ਉੱਪਰ ਸੀਗੇ।
ਹਾਂਜੀ, ਉਹ ਉੱਥੇ ਸੀਗਾ ਜੀ ਗੱਭੇ ਜਾਹੇ, ਉਹ ਜਿਹੜੇ ਸਾਹਮਣੇ ਚਿੱਟੇ ਪਹਾੜ ਦੀ ਉਹ ਢੇਊ ਹੈਗੇ ਪੱਥਰ ਪੁੱਥਰ ਜੇ।
ਅੱਛਾ ਜੀ। ਅੱਛਾ ਜੀ।
ਹਾਂਜੀ, ਉਹ ਹਾਂ, ਫਿਰ ਹੌਲੀ ਹੌਲੀ ਥੱਲੇ ਆ ਗਏ ਜੀ।
ਪਹਿਲਾਂ ਆਪਾਂ ਉੱਥੇ ਰਹਿੰਦੇ ਸੀਗੇ ਜੀ। ਠੀਕ ਹੈ ਜੀ।
ਪਾਣੀ 'ਚ ਦਿੱਕਤ, ਪਾਣੀ ਢੋ ਢੋ ਕੇ ਲਿਜਾਂਦੇ ਸੀ ਜੋ ਵੀ ਕੋਈ ਪ੍ਰੋਗਰਾਮ ਕਰਦੇ ਹੁੰਦੇ ਸੀਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਆਹ ਤਾਂ ਪ੍ਰਾਪਤ ਹੋ ਜਾਣਗੇ।
ਤੇ ਹੁਣ ਉਹ ਪਾਣੀ ਚੱਲਦਾ ਹੈ ਜੀ?
ਉਹ ਪਾਣੀ ਹੁਣ ਵੀ ਚੱਲ ਰਿਹਾ ਜੀ।
ਤੁਸੀਂ ਦਿਖਾਓਗੇ ਜੀ?
ਹਾਂ ਬਿਲਕੁਲ ਜੀ, ਜ਼ਰੂਰ ਦਿਖਾਵਾਂਗੇ।
ਠੀਕ ਆ, ਆਜੋ ਜੀ, ਚੱਲਦੇ ਹਾਂ ਜੀ ਉਹ ਦੇਖਣ ਵਾਸਤੇ
ਚਲੋ ਆ ਪ੍ਰਸ਼ਾਦ ਆਹ ਲੈ ਲਓ, ਪ੍ਰਸ਼ਾਦ ਲੈ ਜਾਓ ਜੀ ਫਿਰ।
ਜੀ।
ਬਾਬਾ ਜੀ, ਪਰਿਵਾਰ ਫਿਰ ਆਪਣਾ?
ਪਰਿਵਾਰ ਸਾਡੀ ਇੱਕ ਮਾਈ ਰਹਿੰਦੀ ਇੱਥੇ, ਚਾਚੀ ਸਾਡੀ, ਤੇ ਬਾਕੀ ਸਾਡੇ ਸਾਰੇ ਪਿੰਡਾਂ ਪੁੰਡਾਂ 'ਚ, ਮੈਲੀ ਪਿੰਡ 'ਚ ਚਲੇ ਗਏ ਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਦੋ ਟਾਈਮ ਮੈਂ ਇੱਥੇ ਰਹਿਣਾ, ਸਾਰਾ ਦਿਨ ਵੀ ਰਹਿਣਾ, ਤੇ ਸੇਵਾ ਦੀ ਸਾਂਭ ਸੰਭਾਲ, ਆਏ ਗਏ ਨੂੰ ਚਾਹ ਪਾਣੀ, ਲੰਗਰ ਪਾਣੀ ਵੀ ਇੱਥੇ ਸਭ ਕੁਝ ਕਰੀਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਇਹ ਦੇਖੋ ਪਾਣੀ ਤੁਸੀਂ ਚੱਲ ਰਿਹਾ ਜੀ,
ਇਹ ਮਤਲਬ ਪਾਣੀ ਆ ਰਿਹਾ ਬਿਨਾਂ ਬੋਰ ਤੋਂ ਆ ਰਿਹਾ ਜੀ?
ਬਿਨਾਂ ਸਭ ਕੁਛ ਤੋਂ ਜੀ, ਚੌਵੀ ਘੰਟੇ ਪਾਣੀ ਇੱਦਾਂ ਹੀ ਚੱਲਦਾ ਜੀ।
ਠੀਕ ਹੈ ਜੀ।
ਆਹ ਪਾਣੀ ਪੀਣ ਨੂੰ ਅਸੀਂ ਆਹ ਟੂਟੀਆਂ ਵੀ ਰੱਖੀਆਂ ਥੱਲੇ, ਨਹੀਂ ਤਾਂ ਇੱਥੋਂ ਭਰ ਲਈਦਾ ਪਾਣੀ।
ਅੱਛਾ ਜੀ।
ਇਹ ਪਾਣੀ ਚੱਲ ਰਿਹਾ ਜੀ। ਆਹ ਢੱਕਿਆ ਟੀਨਾ ਥੱਲੇ, ਤੇ ਬੱਚਾ ਜਿਹਾ ਬਣਾ ਕੇ ਇਹ ਪਾਣੀ ਆਹ ਦੇਖੋ ਇਧਰੋਂ ਆ ਰਿਹਾ, ਇਧਰੋਂ ਇਧਰ ਕੁਛ ਇਹਦੇ ਚ ਪੈ ਰਿਹਾ, ਕੁਛ ਇੱਧਰ ਜਾ ਰਿਹਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਬਾਕੀ ਆਹ ਆਹ ਇੱਦਾਂ ਭਰੀਆਂ ਆ ਬੰਦ ਕਰਕੇ ਆਹ ਪਾਣੀ, ਹਾਂਜੀ ਭਰਿਆ ਆ।
ਅੱਛਾ, ਇੱਦਾਂ ਪਾਣੀ ਭਰਿਆ ਹੋਇਆ ਜੀ।
ਕੋਈ ਇਸ਼ਨਾਨ ਕਰੇ, ਕੁਛ ਕਰੇ ਉਹ ਟੂਟੀਆਂ ਤੇ।
ਠੀਕ ਹੈ ਜੀ। ਬਾਬਾ ਜੀ, ਮਤਲਬ ਇਹ ਇਹ ਅੱਜ ਤੱਕ ਪਤਾ ਨਹੀਂ ਲੱਗਾ ਕਿਸੇ ਨੂੰ ਪਾਣੀ ਕਿੱਥੋਂ ਆ ਰਿਹਾ ਜੀ?
ਇਹ ਤਾਂ ਜੀ ਸਿਰਫ ਉਹਨਾਂ ਦੀ ਭਗਤੀ ਸ਼ਕਤੀ ਨਾਲ ਹੀ ਆ, ਕਿਉਂ ਗੰਗਾ ਮਾਈ ਕੋਈ ਬਹੁਤ ਵੱਡੀ ਹਸਤੀਆਂ ਇਹ।
ਕਿਰਪਾ ਹੀ ਹੈ ਜੀ ਉਹਨਾਂ ਦੀ। ਹਾਂਜੀ।
ਫਿਰ ਇਹਨਾਂ ਨੇ ਕਿਹੜੀ ਉਸ ਵੇਲੇ ਪੁਕਾਰ ਕੀਤੀ ਹੋਊਗੀ ਜਿਹੜੀ ਇਹਨਾਂ ਨੇ ਹਰਿਦੁਆਰ ਦੀ ਗੰਗਾ ਮਾਈ ਇੱਥੇ ਬੁਲਾ ਲਈ।
ਠੀਕ ਹੈ ਜੀ।
ਆ ਸਾਰਾ ਏਰੀਆ ਗੰਗਾ ਮਾਈ ਦਾ
ਇਹ ਪਾਣੀ ਉੱਦਾਂ ਹੀ ਠੰਡਾ ਹੈ ਜੀ ਜਿੱਦਾਂ?
ਬਿਲਕੁਲ ਆ ਪੀ ਕੇ ਸ਼ਾਂਤੀ ਦੀ ਹਵਾ ਦਾ ਵਾਤਾਵਰਣ ਬਹੁਤ ਸ਼ੁੱਧ ਆ ਇੱਥੇ ਦਾ।
ਇਹ ਕਿੰਨੀ ਸ਼ਾਂਤੀ ਹੈ ਜੀ ਇਸ ਏਰੀਏ 'ਚ। ਅੱਛਾ ਜੀ।
ਹਵਾ ਦਾ ਜਿਹੜਾ ਵਾਤਾਵਰਣ ਉਹ ਬਹੁਤ ਸ਼ੁੱਧ ਆ, ਸ਼ੁੱਧ ਇੱਦਾਂ।
ਠੀਕ ਹੈ ਜੀ।
ਉੱਧਰ ਸਾਡੇ ਕੋਈ ਫੈਕਟਰੀ ਦਾ ਧੂੰਆਂ ਹੋਊਗਾ, ਕੋਈ ਰਬੜ ਫੈਕਟਰੀ ਦਾ ਹੋਊਗਾ, ਕੋਈ ਦਾ ਹੋਊਗਾ ਜੀ। ਇਹ ਬੜੀ ਸਾਫ ਸੁਥਰੀ ਹਵਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਆਹ ਹੁਣ ਸੇਵਾ ਕਰਾ ਰਹੇ ਆ, ਮਿਹਨਤ ਕਰਾ ਰਹੇ ਆ, ਬੜੇ ਖਰਚੇ ਹੋ ਰਹੇ ਆ, ਜੋ ਵੀ ਸੰਗਤ ਦਾ ਪੈਸਾ ਤਿਲ ਫੁੱਲ ਆਉਂਦਾ ਇੱਥੇ ਆ।
ਅੱਛਾ ਜੀ। ਅੱਛਾ ਜੀ।
ਪਹਿਲਾਂ ਕੁਛ ਨਹੀਂ ਸੀ ਹੁੰਦਾ ਜੀ ਇੱਥੇ, ਹਾਂ, ਇਹ ਥੋੜ੍ਹੇ ਸਮੇਂ ਤੋਂ ਹੀ ਕੀਤਾ।
ਅੱਛਾ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਫਿਰ ਇੱਥੋਂ ਬਾਬਾ ਜੀ ਨੂੰ ਮਿਲ ਕੇ ਦੂਸਰੇ ਸਾਈਡ 'ਤੇ ਗਏ। ਸਾਨੂੰ ਉਹਨਾਂ ਨੇ ਦੱਸਿਆ ਸੀਗਾ ਕਿ ਤੁਸੀਂ ਦੂਸਰੀ ਸਾਈਡ ਜਾਓ, ਇਹ ਇੱਥੇ ਨਾਲ ਹੀ ਇੱਕ ਡੈਮ ਡੈਮ ਪੈਂਦਾ ਹੈ ਜੀ, ਅਤੇ ਤੁਹਾਨੂੰ ਦਿਖਾਵਾਂਗੇ। ਜੰਗਲ ਵਿੱਚੋਂ ਹੋ ਕੇ ਜਾਣਾ ਪੈਂਦਾ ਹੈ ਡੈਮ ਦੇ ਡੈਮ ਦੇਖਣ ਵਾਸਤੇ। ਡੈਮ ਤਕਰੀਬਨ ਹੁਣ ਤਾਂ ਕਹਿੰਦੇ ਬੰਦ ਹੋ ਚੁੱਕਾ, ਕਿਉਂਕਿ ਦੋ ਕੁ ਮਹੀਨੇ ਪਹਿਲਾਂ ਇੱਥੇ ਤਿੰਨ ਚਾਰ ਬੰਦਿਆਂ ਨੇ ਡਰਿੰਕ ਕਰਕੇ, ਸ਼ਰਾਬ ਪੀ ਕੇ ਉੱਥੇ ਨਹਾਉਣ ਚੱਲ ਗਏ ਅਤੇ ਉਹ ਡੁੱਬ ਕੇ ਮਰ ਗਏ। ਉਹ ਤੋਂ ਪਹਿਲਾਂ ਵੀ ਕਾਫੀ ਪ੍ਰੋਬਲਮਾਂ ਆਈਆਂ, ਤਾਂ ਕਰਕੇ ਫਿਰ ਉਹ ਡੈਮ ਨੂੰ ਪੰਜਾਬ ਸਰਕਾਰ ਨੇ ਬੰਦ ਕਰਤਾ। ਉੱਥੇ ਸਿਕਿਉਰਿਟੀ ਗਾਰਡ ਸੀਗੇ ਅਤੇ ਉਹਨਾਂ ਨੇ ਦੱਸਿਆ ਸੀਗਾ ਕਿ ਡੈਮ ਬੰਦ ਹੋ ਚੁੱਕਾ ਆ। ਆਜੋ ਤੁਹਾਨੂੰ ਲੈ ਚੱਲਦੇ ਹਾਂ ਡੈਮ ਵੱਲ, ਜਾਂਦੇ ਜਾਂਦੇ ਤੁਹਾਨੂੰ ਡੈਮ ਵੀ ਦਿਖਾਉਂਦੇ ਹਾਂ।
ਲਓ ਜੀ, ਮੈਲੀ ਡੈਮ ਪੁੱਜ ਗਏ ਆ। ਤੁਸੀਂ ਦੇਖ ਸਕਦੇ ਹੋ, ਬਾਕੀ ਡੈਮਾਂ ਵਾਂਗ ਇਹ ਵੀ ਡੈਮ ਬਹੁਤ ਜ਼ਿਆਦਾ ਖੂਬਸੂਰਤ ਆ। ਸਤਿ ਸ਼੍ਰੀ ਅਕਾਲ ਜੀ। ਸਰ, ਇਹ ਡੈਮ ਕਿੰਨਾ ਕੁ ਪੁਰਾਣਾ ਹੈ ਜੀ?
छियासी छियासी में उद्घाटन हुआ है।
ਉੱਨੀ ਸੌ ਛਿਆਸੀ ਚ।
छियासी।
ਇਹ ਹੁਣ ਬੰਦ ਵਾ ਜੀ?
हाँ, नहीं चलता है।
ਨਹੀਂ, ਕਹਿੰਦੇ ਕਿ ਡੈਮ ਬੰਦ ਕਰਤਾ ਆ ਆਉਣ ਜਾਣ ਵਾਸਤੇ।
पता नहीं क्यों इतने गंद पड़ता है ना, गंद पाते तो दारू पीते शाम को आके इतने।
ਅੱਛਾ ਜੀ।
बोतला कांच कुछ फेंक देते हैं।
ਤਾਂ ਬੰਦ ਕਰਤਾ ਨਾ।
हाँ।
ਕਾਫੀ ਵੱਡਾ ਹੈ ਜੀ?
हाँ, थोड़ा उत्थे। हाँ, जो पहाड़ है ना, वो गब्बे देगा।
ਹਾਂਜੀ।
उसके इतने।
ਆਪਾਂ ਕਿੱਦਾਂ ਜਾ ਸਕਦੇ ਉਧਰ?
ये रास्ता जा रहा है।
गाड़ी चले जाती है?
हाँ हाँ।
ठीक है जी।
उरे डेरा सामने है, उत्थे रुक जाना, आगे पैदल चल जाना।
डेरा कौन सा है?
बापू बलबीर दास का।
ਅੱਛਾ ਜੀ।
हाँ।
ਲੋ ਜੀ, ਪਤਾ ਲੱਗਾ ਸੀਗਾ, ਕਹਿੰਦੇ ਲੋਕਾਂ ਨੇ ਗੰਦ ਬਹੁਤ ਪਾਉਣਾ ਸ਼ੁਰੂ ਕਰਤਾ ਸੀਗਾ, ਤਾਂ ਕਰਕੇ ਦੇਖੋ ਕਿੱਦਾਂ ਲੋਕਾਂ ਨੇ ਘਰਾਂ ਦੇ ਕੱਪੜੇ ਵਗੈਰਾ ਸਿੱਟੇ ਹੋਏ ਆ। ਕੀ ਕਰ ਲੂਗੀ ਗੌਰਮੈਂਟ ਵੀ, ਜਦੋਂ ਤੁਸੀਂ ਆਪ ਨਹੀਂ ਕੁਝ ਕਰ ਸਕਦੇ, ਤੁਸੀਂ ਇੱਕ ਨੇਚਰ ਨੂੰ ਸੰਭਾਲ ਕੇ ਨਹੀਂ ਰੱਖ ਸਕਦੇ, ਤਾਂ ਤੁਸੀਂ ਕੁਝ ਨਹੀਂ ਕਰ ਸਕਦੇ। ਮਤਲਬ ਤੁਸੀਂ ਕੀ ਦਿਖਾਓਗੇ ਆਉਣ ਵਾਲੇ ਪੀੜ੍ਹੀ ਨੂੰ ਕਿ ਤੁਹਾਡੇ ਕੋਲ ਕਿਹੜੀ ਕਿਹੜੀ। ਇਹ ਪੰਜਾਬ ਆ ਜੀ, ਇਹ ਪੰਜਾਬ 'ਚ ਇੰਨਾ ਕੁਛ ਆ। ਤੁਸੀਂ ਇਹ ਦੇਖਣ ਵਾਸਤੇ ਗੋਆ ਜਾਂਦੇ ਹੋ ਘੁੰਮਣ ਵਾਸਤੇ, ਥਾਈਲੈਂਡ, ਮਲੇਸ਼ੀਆ ਜਾਂਦੇ ਹੋ, ਉੱਥੇ ਵੀ ਬੀਚ ਆ। ਜੇ ਤੁਸੀਂ ਇਹਨਾਂ ਨੂੰ ਸਾਂਭ ਕੇ ਪਾਣੀ ਨੂੰ ਰੱਖ ਲਓਗੇ, ਡੈਮਾਂ ਨੂੰ ਰੱਖ ਲਓਗੇ, ਤੁਸੀਂ ਇੱਥੇ ਬਹੁਤ ਵਧੀਆ, ਮਤਲਬ ਇੱਕ ਚੀਜ਼ ਲੋਕੀ ਤੁਹਾਡੇ ਤੋਂ ਦੇਖਣ ਵਾਸਤੇ ਆਉਣਗੇ, ਤੁਹਾਡੇ ਏਰੀਆ ਨੂੰ ਡਿਵੈਲਪ ਹੋਊਗਾ, ਤੁਹਾਡਾ ਏਰੀਆ ਦਾ ਨਾਮ ਬਣੂਗਾ। ਏਰੀਆ ਨੂੰ ਡਿਵੈਲਪ ਕਰਨ ਵਾਸਤੇ ਤੁਸੀਂ ਬਹੁਤ ਕੁਝ ਕਰ ਸਕਦੇ ਆ। ਬਟ ਬਹੁਤ ਸ਼ਰਮਨਾਕ ਗੱਲ ਆ ਜੀ, ਆਪਣੇ ਲੋਕੀ ਦੇਖੋ ਕਿੱਦਾਂ ਗੰਦ ਪਾਉਂਦੇ ਆ ਜੀ, ਕਿੱਦਾਂ ਬੋਤਲਾਂ ਪਈਆਂ। ਦੇਖੋ ਜੀ, ਬੈਕ ਸਾਈਡ ਆ ਮੈਲੀ ਡੈਮ ਦੀ, ਦੇਖ ਸਕਦੇ ਹੋ ਪਾਣੀ ਦਾ ਘੱਟ ਹੋ ਗਿਆ ਜੀ। ਹੁਣ ਜਿਹੜੀ ਚੀਜ਼ ਬੰਦ ਹੋ ਜਾਂਦੀ ਹੈ, ਫਿਰ ਉਹਦੀ ਡਿਵੈਲਪਮੈਂਟ ਤਾਂ ਬੰਦ ਹੋ ਜਾਂਦੀ ਹੈ। ਲੋਕਾਂ ਨੇ ਵੀ ਪੂਰਾ ਇੱਥੇ ਖਲਾਰਾ ਪਾਇਆ ਆ। ਚਲੋ ਹੁਣ ਤਾਂ ਡੈਮ ਬੰਦ ਆ, ਲੋਕੀ ਆਉਂਦੇ ਆ, ਘੁੰਮ ਫਿਰ ਕੇ ਚਲ ਜਾਂਦੇ ਆ। ਸਫਾਈ ਦਾ ਬਿਲਕੁਲ ਧਿਆਨ ਨਹੀਂ ਹੈਗਾ, ਬਹੁਤ ਜ਼ਿਆਦਾ ਗੰਦ ਪਿਆ ਹੋਇਆ।
ਵੈਸੇ ਦੇਖ ਲਓ, ਆਉਣ ਵਾਸਤੇ ਵਧੀਆ, ਫਰੰਟ ਸਾਈਡ ਬਹੁਤ ਵਧੀਆ ਜੀ ਇਹਦੀ। ਬੈਕ ਸਾਈਡ 'ਤੇ ਨਾ ਆਇਓ ਕਿਉਂਕਿ ਇੱਥੇ ਕਾਫੀ ਮੱਛੀਆਂ ਮੁੱਛੀਆਂ ਫੜਦੇ ਆ, ਕਾਫੀ ਮੁਸ਼ਕ ਆਉਂਦੀ ਆ। ਅਸੀਂ ਵੀ ਅਵੋਇਡ ਕੀਤਾ, ਬਸ ਦੋ ਮਿੰਟ ਘੁੰਮ ਕੇ ਫਿਰ ਵਾਪਸ ਚਲੇ ਗਏ ਸੀ ਆਪਾਂ। ਆਹ ਸੀਗਾ ਜੀ ਇੱਥੋਂ ਗੱਭੇ ਪਹਾੜ ਆ, ਸੋਹਣਾ ਦ੍ਰਿਸ਼ ਆ ਉੱਦਾਂ, ਪਰ ਜੇ ਲੋਕੀ ਇਹਨੂੰ ਸਾਂਭ ਕੇ ਰੱਖ ਲੈਣਗੇ ਤਾਂ ਜ਼ਿਆਦਾ ਵਧੀਆ ਆ। ਪਿੰਡ ਵਾਸੀਆਂ ਨੂੰ ਅਪੀਲ ਆ ਕਿ ਇੱਥੇ ਤੁਸੀਂ ਜ਼ਿਆਦਾ ਧਿਆਨ ਰੱਖ ਸਕਦੇ ਆ, ਇੱਕ ਵਧੀਆ ਕੁਦਰਤ ਵੱਲੋਂ ਦਿੱਤੀ ਚੀਜ਼ ਆ, ਇਹਨੂੰ ਸਾਂਭ ਸੰਭਾਲ ਕਰਕੇ ਰੱਖ ਲੈਣ ਜ਼ਿਆਦਾ ਵਧੀਆ ਆ।
ਪਿੰਡ ਵਾਸੀਆਂ ਨੂੰ ਅਪੀਲ ਹੈ ਜੀ ਇੱਥੇ ਜੇ ਉਹ।
ਜਿਹੜੇ ਲੋਕੀ ਇੱਥੇ ਆਉਂਦੇ ਆ ਉਹਨਾਂ ਨੂੰ ਸਮਝਾਇਆ ਜਾਵੇ ਕਿ ਉਹ ਗੰਦ ਨਾ ਪਾਉਣ, ਤਾਂ ਜੋ ਇੱਕ ਵਧੀਆ ਫਿਊਚਰ ਦੇ ਵਿੱਚ ਇੱਕ ਬੱਚਿਆਂ ਨੂੰ ਦਿਖਾਉਣ ਵਾਸਤੇ ਇੱਕ ਵਧੀਆ ਪਲੇਸ ਬਣ ਸਕੇ। ਤੁਸੀਂ ਦੇਖ ਸਕਦੇ ਹੋ ਥਾਣਾ ਡੈਮ ਕਿੰਨਾ ਵਧੀਆ ਉਹਨਾਂ ਨੇ ਰੱਖਿਆ ਹੋਇਆ, ਉਹਨੂੰ ਡਿਵੈਲਪ ਕੀਤਾ ਆ ਅਤੇ ਇੱਥੇ ਕੰਮ ਚੱਲਦਾ ਪਿਆ ਸੀਗਾ ਡੈਮ ਤੋਂ ਪਹਿਲਾਂ। ਚਲੋ ਜੀ, ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ, ਮਿਲਦੇ ਹਾਂ ਇੱਕ ਨਵੀਂ ਲੋਕੇਸ਼ਨ 'ਤੇ ਬਹੁਤ ਜਲਦੀ। ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਨਵੇਂ ਤੋਂ ਨਵੀਆਂ ਚੀਜ਼ਾਂ ਦਿਖਾਵਾਂਗੇ ਆਪਾਂ ਤੁਹਾਨੂੰ ਹੋਰ।